ਪੰਜਾਬ ਦੇ ਸ਼ਹਿਰ ਮੋਰਿੰਡਾ ਤੋਂ ਇੱਕ ਹੈਰਾਨ ਕਰਨ ਦੇਣ ਵਾਲਾ ਵੀਡੀਓ ਸਾਹਮਣੇ ਆ ਰਿਹਾ ਹੈ। ਇਹ ਵੀਡੀਓ ਤੇਜ਼ੀ ਨਾਲ ਇੰਟਰਨੈਟ ਤੇ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਵਿੱਚ ਦੇਖਿਆ ਜਾ ਰਿਹਾ ਹੈ ਕਿ ਕਿਵੇਂ ਇੱਕ ਗਾਹਕ ਦੋ ਦੁਕਾਨਦਾਰਾਂ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਹੈ। ਦੱਸ ਦਈਏ ਕਿ ਮੋਰਿੰਡੇ ਵਿੱਚ ਇਹ ਇੱਕ ਬੱਚਿਆਂ ਦੇ ਕੱਪੜਿਆਂ ਦੀ ਦੁਕਾਨ ਹੈ, ਜਿੱਥੇ ਇੱਕ ਜੋੜਾ ਆਪਣੇ ਬੱਚੇ ਲਈ ਕੱਪੜੇ ਖਰੀਦਣ ਆਉਂਦਾ ਹੈ ਤੇ ਫਿਰ ਇੱਕਦਮ ਤੋਂ ਉਹ ਆਦਮੀ ਦੋਨਾਂ ਦੁਕਾਨਦਾਰਾਂ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਹੈ, ਜਿਸ ਦਾ ਮੁਕਾਬਲਾ ਦੋਨੋਂ ਦੁਕਾਨਦਾਰ ਵੀ ਪੂਰੀ ਤਰ੍ਹਾਂ ਕਰਦੇ ਹਨ ਅਤੇ ਕੁਝ ਦੇਰ ਬਾਅਦ ਜਦੋਂ ਉਹ ਦੋਵੇਂ ਉੱਥੋਂ ਚਲੇ ਜਾਂਦੇ ਹਨ ਤਾਂ ਕੁਝ ਨੌਜਵਾਨ ਆ ਕੇ ਫੇਰ ਤੋਂ ਦੁਕਾਨਦਾਰਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਹਨ। ਇਹ ਸਾਰੀ ਝੜਪ ਦੀ ਘਟਨਾ ਸੀਸੀਟੀਵੀ ਵਿੱਚ ਕੈਦ ਹੋਈ ਹੈ, ਜਿਸ ਦੀ ਵੀਡੀਓ ਤੁਸੀਂ ਹੁਣ ਆਪਣੇ ਸਕਰੀਨ ਤੇ ਦੇਖ ਰਹੇ ਹੋ। ਇਸ ਸਾਰੇ ਮਾਮਲੇ ਉੱਤੇ ਦੁਕਾਨ ਦੇ ਮਾਲਕ ਨੇ ਵੀ ਆਪਣਾ ਬਿਆਨ ਦਿੱਤਾ ਹੈ। ਆਓ ਸੁਣਦੇ ਹਾਂ ਕੀ ਕਿਹਾ ਦੁਕਾਨ ਦੇ ਮਾਲਕ ਨੇ।
ਗੱਲ ਆਪਣੀ ਸ਼ਾਪ ਹੈ ਜੀ ਦਾ ਕਿਡਸ ਕਾਰਨਰ, ਕੋਤਵਾਲੀ ਗੁਰਦੁਆਰਾ ਸਾਹਿਬ ਕੋਲ, ਬੱਚਿਆਂ ਦੇ ਕੱਪੜਿਆਂ ਦੀ ਸ਼ਾਪ ਹੈ। ਐਕਚੁਅਲ ਦੇ ਵਿੱਚ ਮੈਂ ਸ਼ਾਪ 'ਤੇ ਹੈ ਨਹੀਂ ਸੀ ਅਤੇ ਉੱਥੇ ਮੇਰਾ ਸਟਾਫ ਸੀ ਅਤੇ ਇੱਕ ਮੇਰਾ ਦੋਸਤ ਸੀ ਮੁੰਡਾ, ਅਤੇ ਇੱਕ ਕਸਟਮਰ ਆਉਂਦਾ ਆਪਣਾ ਜੀ, ਆਪਣੇ ਬੰਗੀਆਂ ਸਾਈਡ ਤੋਂ ਕਸਟਮਰ ਆ ਕੋਈ, ਜੱਸ ਉਹਦਾ ਨਾਮ ਹੈ, ਅਤੇ ਉਹ ਆਇਆ ਮੁੰਡੇ ਤੋਂ ਅੱਧਾ ਪੌਣਾ ਘੰਟਾ ਮਤਲਬ ਸ਼ੋਪਿੰਗ ਕਰਨ ਲਈ ਕੱਪੜੇ ਦੇਖੀ ਗਏ, ਨਾਲ ਉਹਦੀ ਫੈਮਿਲੀ ਸੀ, ਹਾਂ ਵਾਈਫ ਸੀ ਉਹਦੀ ਔਰ ਬੇਟੀ ਸੀ। ਅਤੇ ਕੱਪੜੇ ਦਿਖਾਉਣ ਤੋਂ ਬਾਅਦ ਅੱਧਾ ਪੌਣਾ ਘੰਟੇ ਬਾਅਦ ਜਦੋਂ ਮੇਰਾ ਮੁੰਡਾ ਬਿੱਲ ਕਰਨ ਲੱਗਿਆ ਸਟਾਫ ਦਾ, ਅਤੇ ਉਦੋਂ ਉਹ ਰੇਟ ਬਾਰੇ ਕਹਿਣ ਲੱਗ ਗਿਆ ਵੀ ਇਹ ਤੁਸੀਂ ਬਹੁਤ ਜ਼ਿਆਦਾ ਰੇਟ ਲਾ ਰਹੇ ਹੋ, ਕਿ ਤੁਸੀਂ ਫੁੱਦੂ ਬਣਾ ਰਹੇ ਹੋ, ਤੁਹਾਡੇ ਦੁਨੀਆ ਤੋਂ ਲਹਿਦਾ ਰੇਟ ਨੇ, ਅਸੀਂ ਵੀ ਬ੍ਰੈਂਡ ਦਾ ਕੱਪੜਾ ਪਾਉਂਦੇ ਹਾਂ। ਇਸ ਚੀਜ਼ ਕਰਕੇ ਉਹ ਮਤਲਬ ਗਾਲੀ ਗਲੋਚ ਕਰਦਾ ਉਹ ਮੁੰਡੇ ਕੋਲੋਂ ਚਲੇ ਗਿਆ। ਉਸ ਤੋਂ ਪੰਦਰਾਂ ਵੀਹ ਮਿੰਟ ਬਾਅਦ ਉਹ ਫੇਰ ਆਉਂਦਾ ਦੁਕਾਨ 'ਤੇ। ਦੁਕਾਨ 'ਤੇ ਆ ਕੇ ਮੇਰੇ ਸੀ ਸੀ ਟੀ ਵੀ ਦੇ ਵਿੱਚ ਸਾਰਾ ਕੁਛ ਹੈਗਾ ਵੀ ਮਤਲਬ ਕਿੱਦਾਂ ਆ ਕੇ ਮੇਰੇ ਜਿਹੜਾ ਸਟਾਫ ਆ ਉਸ 'ਤੇ ਵਾਰ ਕਰਦਾ ਅਤੇ ਮਤਲਬ ਸਿੱਧੀ ਕੁਰਸੀ ਵੀ ਸਿਰ 'ਚ ਮਾਰਨ ਦੀ ਕੋਸ਼ਿਸ਼ ਕਰਦਾ। ਐਕਚੁਅਲ 'ਚ ਉਹ ਮੇਰਾ ਜਿਹੜਾ ਦੋਸਤ ਸੀ ਉਹਨੇ ਬਚਾ ਲਿਆ, ਨਹੀਂ ਤਾਂ ਮੁੰਡੇ ਦੇ ਸੱਟ ਕਾਫੀ ਜ਼ਿਆਦਾ ਲੱਗਣ ਦੀ ਸੰਭਾਵਨਾ ਸੀ, ਪਰ ਫਿਰ ਵੀ ਉਹਦੇ ਇੰਨੀਆਂ ਸੱਟਾਂ ਲੱਗੀਆਂ ਕਿ ਉਹ ਹੋਸਪਿਟਲ ਦੇ ਵਿੱਚ ਐਡਮਿਟ ਹੈ। ਅਤੇ ਅਸੀਂ ਇੱਥੇ ਐਸ ਐਚ ਓ ਸਾਹਿਬ ਕੋਲ ਆਏ ਹਾਂ, ਸਾਡੇ ਪ੍ਰਧਾਨ ਜੀ ਆਏ ਆ ਅਤੇ ਮਾਰਕੀਟ ਦੇ, ਉਹ ਸਾਡੇ ਨਾਲ ਆ ਅਤੇ ਉਹ ਸਾਨੂੰ ਇਨਸਾਫ ਮਿਲੂਗਾ। ਐਸ ਐਚ ਓ ਸਾਹਿਬ ਕਹਿੰਦੇ ਕਿ ਤੁਹਾਨੂੰ ਵੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦੇਵਾਂਗੇ ਅਤੇ ਸਾਡੇ ਨਾਲ ਸਾਰੀ ਮੇਰੀ ਮਾਰਕੀਟ ਹੈ ਅਤੇ ਐਸ ਐਚ ਓ ਸਾਹਿਬ ਵੀ ਸਾਡੇ ਨਾਲ ਨੇ ਕਿ ਸਾਡੀ ਜਿਹੜੀ ਬਣਦੀ ਕਾਰਵਾਈ ਉਹ ਪੂਰੀ ਕੀਤੀ ਜਾਊਗੀ। ਬਾਕੀ।
ਸੀ ਵਪਾਰੀ ਲੋਕ ਕਿਸੇ ਨਾਲ ਲੜਨ ਝਗੜਨ ਦੇ ਹੱਕ 'ਚ ਹੈ ਹੀ ਨਹੀਂ ਹੈਗੇ। ਇਹ ਜਿਹੜਾ ਆਇਆ ਆਪਣੇ ਮਤਲਬ ਉਹਨੂੰ ਮੇਰੇ ਹਿਸਾਬ ਨਾਲ ਜਿਸ ਜਿਸ ਤਰ੍ਹਾਂ ਪੁਲਿਸ ਮੁਲਾਜ਼ਮ ਉਹਨੂੰ ਆਪਣਾ ਰੋਹਬ ਸੀ ਵੀ ਮੈਂ ਤੇ ਇਸ ਤਰ੍ਹਾਂ ਦੁਕਾਨਦਾਰ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ। ਐਸਐਚਓ ਸਾਹਿਬ ਨਾਲ ਮਿਲੇ ਹੈਗੇ ਆ, ਉਹ ਕਹਿੰਦੇ ਬਿਲਕੁਲ ਸਹੀ ਇਨਸਾਫ ਹੋਏਗਾ ਤੇ ਉਦਾਹਰਨ ਹੋਏਗੀ ਵੀ ਕਿਸੇ ਦੁਕਾਨਦਾਰ ਨੂੰ ਦੁਬਾਰਾ ਕੋਈ ਵੀ ਵੀ ਗਾਹਕ ਜਿਹੜਾ ਆ ਕੇ ਇਹੋ ਜਿਹੀ ਬਦਸਲੂਕੀ ਨਾ ਕਰੇ। ਤੇ ਸਾਨੂੰ ਇਸ ਪ੍ਰਸ਼ਾਸਨ ਦੇ ਇਸ ਟਾਈਮ ਪੂਰਾ ਭਰੋਸਾ ਹੈ, ਉਹ ਸਹੀ ਇਨਸਾਫ ਕਰਨਗੇ ਤੇ ਜੋ ਵੀ ਉਦਾਹਰਨ ਕਾਇਮ ਕਰਨਗੇ ਤਾਂ ਕਿ ਅੱਗੋਂ ਦੁਕਾਨਦਾਰ ਜਿਹੜੇ ਆਪਣੇ ਸਹੀ ਢੰਗ ਨਾਲ ਵਪਾਰ ਕਰ ਸਕਣ, ਉਹਨਾਂ ਨੂੰ ਕੋਈ ਇਹੋ ਜਿਹੀ ਕਠਿਨਾਈ ਕੋਈ ਦੁਬਾਰਾ ਨਾ ਆਵੇ।
ਆਪਾਂ ਤਾਂ ਸ਼ਹਿਰ ਬੰਦ ਕਰਕੇ ਜਾਮ ਲਾਉਣ ਨੂੰ ਤਿਆਰ ਹਾਂ, ਜੋ ਕਹੋਗੇ ਉਹ ਕਰਨ ਨੂੰ ਤਿਆਰ ਹਾਂ।
ਗੱਲ ਸੁਣੋ,
ਔਰ ਸਾਰਿਆਂ ਭਾਈਆਂ ਨਾਲ ਹੀ ਹੋਊਗਾ ਜਿਹੜਾ ਵੀ ਕੁਝ ਹੋਊਗਾ।
ਸੀਜ਼ਨ ਦਾ ਟਾਈਮ ਹੈ।